ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਤੋਂ ਕਵਰ ਕਰਦੇ ਪਏ ਆਂਗੇ। ਨਾਂ ਵੀਰ ਦਾ ਹੈਗਾ ਰਾਜੂ ਕਲਾਲਾ ਤੇ ਕੁਲਦੀਪ। 9874848264 ਤੇ 94782 63916 ਹੈਗਾ ਵੀਰਾਂ ਦਾ ਮੋਬਾਈਲ ਨੰਬਰ ਆ। 7 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ। ਜਿਹੜੀ ਆਪਾਂ ਸਾਹਮਣੇ ਸਕਰੀਨ ਤੇ ਝੋਟੀ ਦੇਖਦੇ ਪਏ ਆ, ਆਪਣਾ ਜਿਹੜਾ ਕਰਮਵੀਰ ਸਾਹਣਾ ਜੋਗਰਾਜ ਬੰਨ ਜਿਹਨੂੰ ਕਹਿ ਦਿੰਦੇ ਆ, ਜਿਹਨੂੰ ਕਹਿੰਦੇ ਆ ਜੋਗਰਾਜ ਸਾਹਣ, ਉਹਦੀ ਇਹ ਧੀ ਆ ਡਾਇਰੈਕਟ ਆਪ। ਚੰਗਾ ਵੀਰ ਸ਼ੌਂਕ ਰੱਖਦਾ ਸੀਗਾ, ਜਿਹੜੇ ਮਾਲਕ ਦੇ ਘਰੋਂ ਇਹ ਝੋਟੀ ਆਈ ਆ। ਜੈਨੂਅਨ ਤੀਜਾ ਸੂਆ ਸੂਈ ਆ ਤੇ ਪਰਸੋਂ ਰਾਤ ਦੀ ਸੂਈ ਵਿੱਚ ਤੀਜਾ ਦਿਨ ਬਣਦਾ ਇਹਨੂੰ ਸੂਈ ਨੂੰ। ਪਿੱਛੇ ਕੱਟੀ ਹੈਗਾ ਸਰਕਾਰੀ HLDB ਸੀਮਨ ਦੀ। ਉਹ ਦੇਖੋ ਨਾੜੂਆ ਵਗੈਰਾ ਕੱਟੀ ਦਾ ਨਾਲ ਆ ਤੇ ਹਵਾਨਾ ਦੇਖੋ, ਧਾਰਾ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਤੇ ਵੀਰ ਆਪ ਘਰੇ ਹੈ ਨਹੀਂ ਸੀ, ਡਿਟੇਲ ਮਾਲਕਾਂ ਨੇ ਆਪਾਂ ਨੂੰ ਦੱਸੀ ਹੈਗੀ। ਤੇ ਮੂਹਰੇ ਕੁੰਬੜਾ ਵਗੈਰਾ ਦੇਖੋ, ਜਿਹੜੀ ਮੇਨ ਚੀਜ਼ ਦੇਖਣ ਵਾਲੀ ਹੈ। ਕੋਈ ਇਹ ਨਹੀਂ ਗੱਲ ਵੀ ਮੂਹਰੇ ਮੰਨ ਕੇ ਚੱਲੋ ਵੀ ਢੱਠੇ ਵਾਂਗੂ ਭਾਰੀ ਹੋਵੇ। ਤੇ ਜਿੰਨੀ ਝੋਟੀ ਹੈਗੀ ਆ ਬਰੀਕੀਆਂ ਦੇ ਵਿੱਚ ਆ, ਹਵਾਨੇ ਤੇ ਨਾੜਾਂ ਤਾਂ ਦਿਖਾਈ ਦੇਣੀਆਂ ਦੇਣੀਆਂ ਤੇ ਪਿੰਡੇ ਦੇ ਉੱਪਰ ਨਾੜਾਂ ਦਿਖਾਈ ਦਿੰਦੀਆਂ। ਸੋ ਆ ਦੇਖੋ, ਜਿਹਨੂੰ ਕਹਿੰਦੇ ਮੱਖੀ ਤਿਲਕਦੇ ਮੈਂਹ ਦੇ ਉੱਪਰ, ਆ ਦੇਖੋ ਨਾੜਾਂ ਜਮਾ, ਜਿਵੇਂ ਮੰਨ ਕੇ ਚਲੋ ਆਪਾਂ ਨਕਸ਼ਾ ਦੇਖੀਏ ਉਹਨਾਂ ਬੈਠੇ ਵੀ ਸਾਡਾ ਫਲਾਨਾ ਵਾਹਣ ਕਿੱਥੇ ਆ, ਉਹ ਕੁੱਲੀਆਂ ਦੀ ਆ ਜਮਾ ਪਿੰਡੇ ਦੇ ਉੱਪਰ ਇਹਦੇ। ਤੀਜਾ ਦਿਨ ਹੋ ਗਿਆ ਸੂਈ ਨੂੰ, ਸਰਕਾਰੀ ਸੀਮਨ ਦੀ ਪਿੱਛੇ ਕੱਟੀ ਆ। 18 ਕਿਲੋ 200 ਗ੍ਰਾਮ ਦੂਜੇ ਸੂਏ ਬਾਈ ਦਾ ਦੁੱਧ ਘਰੇ ਰਿਕਾਰਡ ਕਰਿਆ ਵਾ, ਚੋਇਆ ਵਾ। ਤੇ ਵੀਰ ਕਹਿੰਦਾ 18 ਕਿਲੋ 200 ਗ੍ਰਾਮ ਦੁੱਧ ਚੋਇਆ ਸੀਗਾ ਤੇ ਸੂਈ ਵੀ ਸੀਗੀ ਉਦੋਂ ਮੰਨ ਕੇ ਚਲੋ ਫੱਗਣ ਦੇ ਦਿਨਾਂ ਦੇ ਵਿੱਚ। ਤੇ ਇਸ ਵਾਰ ਥੋੜਾ ਉਦੋਂ ਲੇਟ ਮਹੀਨੇ, 2 ਮਹੀਨੇ ਲੇਟ ਪਾ ਗਈ। ਵੀਰ ਕਹਿੰਦਾ ਮੇਲੇ ਦੇ ਹਿਸਾਬ ਨਾਲ ਰੱਖਣੀ ਸੀਗੀ। ਤੇ ਮੇਲੇ ਜਿਹੜੇ ਵੀਰ ਸ਼ੌਂਕ ਰੱਖਦੇ ਕਿ ਆਪਾਂ ਬਰੀਡ ਵਾਸਤੇ ਝੋਟੀ ਤਿਆਰ ਕਰਨੇ, ਮੇਲਿਆਂ 'ਚ ਜਾਣਾ, ਉਸ ਲੈਵਲ ਦੀ ਤੁਹਾਨੂੰ ਝੋਟੀ ਦਿਖਾਉਂਦੇ ਪਏ ਜੇ Dhillon Dairy Farm Barnala ਤੇ। ਹਵਾਨੇ ਤੇ ਨਾੜਾ ਦੇਖੋ ਇਹਦੇ, ਆਹ ਦੇਖੋ ਜਿਹੜਾ 18 200 ਦੁੱਧ ਕੱਢ ਕੇ ਆਈ ਆ, ਜਿਹੜਾ ਕੁੰਡਲ ਜਿਹਾ ਨਹੀਂ ਬਣਿਆ ਵਾ, ਜਿਵੇਂ ਮੰਨ ਕੇ ਚੱਲੋ ਵੀ ਕੰਘੀ ਕਰਕੇ ਆਪਾਂ ਵਾਲ ਜੇ ਸਿੱਟ ਦੇਣਾ ਡੱਬੀ 'ਚ ਪਾ ਕੇ, ਉਹ ਚੀਜ਼ ਬਣੀ ਵੀ ਆ ਤੇ ਉਹ ਚੀਜ਼ ਤੁਹਾਨੂੰ ਦਿਖਾਈ ਦਿੰਦੀ ਆ। ਧਾਰਾ ਮਾਰ ਕੇ ਦਿਖਾਵਾਂਗੇ, ਪਹਿਲਾਂ ਆਪਾਂ ਤੋੜ ਕੇ ਦਿਖਾ ਦਈਏ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਪੂਰੀ ਜਿੰਦ ਜਾਨ ਤੇ ਹੈਗੀ ਆ ਜੋਗਰਾਜ ਸਾਹਣ ਦੀ ਮਾਲਕਣ ਨੇ ਦੱਸੀ ਆ। ਬਾਕੀ ਆਪਾਂ ਨੂੰ ਦੇਖਣ ਨੂੰ ਵੀ ਅੰਦਾਜ਼ਾ ਆਉਂਦਾ ਕਿਉਂਕਿ ਕੱਦ ਵੱਡ ਐਡਾ ਤੇ ਜੋਗਰਾਜ ਸਾਹਣ ਦੀ ਵਾਕਈ ਸੱਚੀ ਡਿੱਟੋ ਮੁਕਾਬਲਾ ਸ਼ੂਟ ਕਰਦੀ ਪਈ ਆ। ਤੇ ਸਿੰਗ ਸੁੰਗ ਦੇਖੋ ਕਿਆ ਬਾਤ ਆ, ਤੇ ਬੂਥੀ ਬਾਥੀ ਦੇਖੋ, ਲੰਬੀ ਗਰਦਨ ਜਮਾ ਕਿਆ ਬਾਤ ਆ। ਤੇ ਕੱਦ ਕਾਠ, ਜਿੰਦ ਜਾਨ ਵਗੈਰਾ ਤੇ ਪਤਲੀ ਚਮੜੀ ਦੀ ਝੋਟੀ ਆ ਜਮਾ। ਤੇ ਜਿਵੇਂ ਕਹਿੰਦੇ ਚਮੜੀ ਵਾਲੇ ਝੋਲੇ 'ਚ ਪੰਪ ਨਹੀਂ ਪਾਇਆ ਹੁੰਦਾ ਜਿਵੇਂ ਚਮੜੀ ਐਂ ਦੇਖੋ ਜਮਾ ਪਿੱਠ ਪੁੜਾ ਆ, ਚੜਾਈ ਦੇਖੋ ਜਮਾ ਕਿਆ ਬਾਤ ਆ, ਪੂਰੀ ਵੱਡੀ ਆ ਝੋਟੀ, ਜਿੰਦ ਜਾਨ ਵਾਲੀ। 18 ਕਿਲੋ 200 ਗ੍ਰਾਮ ਦੂਜੇ ਸੂਏ ਦੁੱਧ ਦਿੱਤਾ ਵਾ। ਇਸ ਵਾਰ ਅੱਜ ਸੂਈ ਨੂੰ ਜਹੀ ਹੈਗਾ ਤੀਜਾ ਦਿਨ ਇਹਨੂੰ। ਤੇ ਐਤਕੀ ਤੁਸੀਂ ਐ ਮੰਨ ਕੇ ਚੱਲੋ ਵੀ 20 ਕਿਲੋ ਦੁੱਧ ਮੰਨ ਕੇ ਇਹਨੂੰ ਖਰੀਦਦਾਰੀ ਕਰ ਸਕਦੇ ਹੋ। ਤੇ ਥਣ ਥੁਣ ਦੇਖੋ ਕਿਆ ਬਾਤ ਆ, ਪੂਰਾ ਖਬਰਦਾਰ। ਧਾਰਾ ਆਪੇ ਜੇ ਮਾਰ ਕੇ ਦਿਖਾ ਦਿੰਦੇ ਹੁਣ।
ਸੋ ਵੀਰੋ, ਬੱਚਾ ਚਾਹੁੰਦਾ ਥੱਲੇ ਦੇਖ ਸਕਦੇ ਹੋ। ਹੁਣ ਆਪਾਂ ਧਾਰਾਂ ਮਾਰ ਕੇ ਦਿਖਾਉਂਦੇ ਆ ਇਹਦੀਆਂ ਨਾਲ ਤੁਹਾਨੂੰ, ਕਿਉਂਕਿ ਐਡੇ ਵੱਡੇ ਮੁੱਲ ਦੀ ਝੋਟੀ ਹੋਊਗੀ ਤੇ ਚੰਗੀ, ਜਿਹੜਾ ਵੀਰ ਦੂਰੋਂ ਸ਼ੌਂਕ ਰੱਖਦਾ ਆਊਗਾ, ਧਾਰਾਂ ਪਹਿਲਾਂ ਪਸੰਦ ਹੋਣਗੀਆਂ ਤਾਂ ਤੁਸੀਂ ਗੱਡੀ ਸੈਲਫ ਮਾਰੋਗੇ, ਸਾਰਾ ਜਮਾ ਪਰਦਾ ਫਾਸ ਕਰਾਂਗੇ। ਸੋ ਵੀਰੋ, ਧਾਰਾਂ ਦੇਖੋ, ਕਿਆ ਬਾਤ ਆ, ਚੋਣ ਵਗੈਰਾ ਦੇਖੋ, ਸਾਫ ਸੁਥਰਾ, ਪੂਰਾ ਮੋਟਾ ਮੋਟਾ ਚੋਣਾ, ਗਰਨੇ ਵਰਗਾ ਜਿਹਨੂੰ ਕਹਿ ਦਿੰਦੇ ਆ। ਤੇ ਮਗਰ ਇਸ ਤਰ੍ਹਾਂ ਜੇ ਮਾਰਦੀ ਧਾਰਾਂ। ਸੋ ਚੋਣ ਪਸਮਾ ਦੀ ਇੱਕ ਨੰਬਰ ਆ ਜਮਾ। ਸੋ ਧਾਰਾਂ ਦੇਖੋ, ਕਿਆ ਬਾਤ ਆ, ਪੂਰਾ ਸੋਹਣਾ ਚੋਣਾ, ਸਾਫ ਸੁਥਰਾ, ਤੇ ਬਾਕੀ ਚਵਾਈ ਦੀ ਵੀ ਪੂਰੀ ਨਰਮ ਆ ਜਮਾ, ਆਪਣਾ ਥਣ ਹੀ ਦੱਸਦੇ ਪਏ ਆ। ਸੋ ਦੇਖੋ ਜਮਾ ਕੋਈ ਸਾਈਡ ਨਹੀਂ, ਕੋਈ ਫੈਟ ਨਹੀਂ, ਤੇ ਮੂਹਰਲੇ ਥਣਾਂ 'ਚ ਛੋਟ ਹੋਰ ਮਾਰੀ ਧਾਰਾਂ ਮਾੜੀਆਂ ਜੀ। ਸੋ ਦੇਖੋ, ਆਹ ਦੇਖੋ ਜਮਾ ਪੋਲੀ ਇੰਨੀ ਜ਼ਿਆਦਾ ਆ, ਅੰਤਾਂ ਦੀ ਪੋਲੀ ਹੈ ਜਮਾ, ਤੇ ਪੂਰੀ ਚੌੜੀ ਚੂੜੀ ਦੇਖੋ ਜਮਾ ਮੋਦੀ ਸਾਹਣ ਵਰਗੀ ਆ ਜਮਾ। ਜਿਹੇ ਜਿਹੇ ਮਰਜ਼ੀ ਤੋਂ ਬਰੀਡ ਤਿਆਰ ਕਰੀ ਚਲੋ, ਜਿਹੜੀ ਮਗਰ ਕੱਟੀ ਆ ਉਹਦੀ ਕੋਈ ਮੁੱਲ ਨਹੀਂ, 25-30 ਹਜ਼ਾਰ ਰੁਪਏ ਦੀ ਕੱਟੀ ਆ, 18-20 ਕਿਲੋ ਵਾਲੀ। ਹਰ ਇੱਕ ਬੰਦਾ ਕਹਿੰਦਾ ਕਿ 18 ਕਿਲੋ ਵਾਲੀ ਮਹਿੰ ਦੀ ਕੱਟੀ, ਬਸ ਕਰ, ਓਕੇ ਓਕੇ ਜਮਾ। ਤੇ ਮੁੱਲ ਇਹਦਾ ਵੀਰ ਕਹਿੰਦੇ ਫੋਨ ਤੇ ਹੋਊਗਾ, ਚੀਜ਼ ਦੇ ਅਕੋਰਡਿੰਗ ਹੋਊਗਾ, ਤੇ ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਹੋਊਗਾ ਭਾਅ ਜਮਾ। 98784 48264 ਵੀਰਾਂ ਦਾ ਮੋਬਾਈਲ ਨੰਬਰ ਆ। ਜੋਗਰਾਜ ਬੰਨ ਦੀ ਆਪਾਂ ਇੱਕ ਵਾਰੀ ਫਿਰ ਦੱਸ ਦਈਏ ਕਿ ਉਹਦੀ ਧੀ ਆ, ਸਰਕਾਰੀ ਸੀਮਨ ਦੀ ਹੈਗਾ ਪਿੱਛੇ ਕੱਟੀ, ਉਹ ਵੀਰ ਕਨਫਰਮ ਕਰ ਦੇਣਗੇ ਕਿਹੜੇ ਟੀਕੇ ਦੀ ਆ। ਕਿਸੇ ਵੀ ਵੀਰ ਦੇ 20 ਕਿਲੋ ਵਾਲੀ ਮੱਝ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।